ਜੀ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਜਿਸ ਨੂੰ ਲੈ ਕੇ ਅੱਜ ਭਾਰਤ ਦੇ ਨਾਲ ਨਾਲ ਮਲੇਰਕੋਟਲਾ, ਜੋ ਵੱਖਰੀ ਪਹਿਚਾਣ ਰੱਖਦਾ ਹੈ, ਜਿੱਥੇ ਮੁਸਲਿਮ ਭਾਈਚਾਰੇ ਦੀ ਆਬਾਦੀ ਜ਼ਿਆਦਾ ਆ ਤੇ ਜੋ ਏਸ਼ੀਆ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ ਮਲੇਰਕੋਟਲਾ ਦੇ ਵਿੱਚ ਆ, ਤੇ ਅੱਜ ਉਹ ਮੰਡੀ ਬੰਦ ਹੈ। ਹਾਲਾਂਕਿ ਮੰਡੀ ਸਾਲ ਦੇ ਵਿੱਚ ਕੁਝ ਦਿਨ ਹੀ ਬੰਦ ਹੁੰਦੀ ਹੈ ਵੱਡੇ ਤਿਉਹਾਰਾਂ ਨੂੰ ਲੈ ਕੇ, ਪਰ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਆੜ੍ਹਤੀਏ ਭਾਈਚਾਰੇ ਦੇ ਲੋਕ ਆਏ ਨੇ, ਜਿਨ੍ਹਾਂ ਨੇ ਆਪਣਾ ਕਾਰੋਬਾਰ ਬੰਦ ਕੀਤਾ ਹੈ। ਤਸਵੀਰਾਂ ਦੇਖ ਲਵੋ ਕਿ ਮਲੇਰਕੋਟਲਾ ਦੀ ਉਹ ਸਬਜ਼ੀ ਮੰਡੀ ਆ, ਜਿੱਥੋਂ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਤੱਕ ਜਿਹੜੀਆਂ ਸਬਜ਼ੀਆਂ ਨੇ ਸਵੇਰੇ 3 ਵਜੇ ਤੋਂ ਹੀ ਜਾਣ ਲੱਗ ਜਾਂਦੀਆਂ ਨੇ ਤੇ ਕੰਮ ਇੱਥੇ ਬਿਲਕੁਲ ਨਹੀਂ ਰੁਕਦਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦੀ, ਕਿਉਂਕਿ ਸਭ ਤੋਂ ਵੱਧ ਸਬਜ਼ੀਆਂ ਜੇਕਰ ਉਗਾਈਆਂ ਜਾਂਦੀਆਂ ਨੇ ਤਾਂ ਮਲੇਰਕੋਟਲਾ ਦੇ ਆਸ-ਪਾਸ ਦੇ ਪਿੰਡਾਂ, ਸ਼ਹਿਰਾਂ ਦੇ ਵਿੱਚ ਉਗਾਈਆਂ ਜਾਂਦੀਆਂ ਨੇ, ਜੋ ਇੱਥੇ ਵਿਕਦੀਆਂ ਨੇ ਤੇ ਜੋ ਬਹੁਤ ਸਾਰੇ ਸੂਬਿਆਂ ਵਿੱਚ ਸਪਲਾਈ ਹੁੰਦੀਆਂ ਨੇ। ਸਬਜ਼ੀ ਦੇ ਨਾਲ ਨਾਲ ਫਲ ਵੀ ਇੱਥੋਂ ਵੱਖ-ਵੱਖ ਸੂਬਿਆਂ ਵਿੱਚ ਜਾਂਦੇ ਨੇ। ਪਰ ਅੱਜ ਸੰਨਾਟਾ ਪਸਰਿਆ ਹੋਇਆ ਹੈ, ਕਿਉਂਕਿ ਭਾਰਤ ਬੰਦ ਦੇ ਨਾਲ ਨਾਲ ਆੜ੍ਹਤੀਆਂ ਨੇ ਕਾਲ ਦਿੱਤੀ ਹੈ ਇਸ ਮੰਡੀ ਨੂੰ ਬੰਦ ਕਰਨ ਦੀ, ਹਮਾਇਤ ਕੀਤੀ ਹੈ ਭਾਰਤ ਬੰਦ ਦੀ, ਕਿਸਾਨਾਂ ਦੇ ਨਾਲ ਖੜ੍ਹੇ ਨੇ। ਇਹ ਕਹਿੰਦੇ ਕਿਸਾਨ ਅੰਨਦਾਤਾ ਹੁੰਦਾ ਆ, ਜਿਸ ਦੇ ਸਿਰ ਤੇ ਦੇਸ਼ ਚੱਲਦਾ, ਪਰ ਅੱਜ ਦੇਸ਼ ਜਦੋਂ ਪੂਰੇ ਮਾੜੇ ਦੌਰ ਦੇ ਵਿੱਚ ਗੁਜ਼ਰੇਗਾ, ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤੇ ਕਿਸਾਨਾਂ ਨੂੰ ਗੋਲੀਆਂ ਤੇ ਆਂਸੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਸਾਰੇ ਕਿਸਾਨ ਜ਼ਖਮੀ ਹੋ ਗਏ ਨੇ। ਜੋ ਕਿਸਾਨ ਅੰਦੋਲਨ ਚੱਲ ਰਿਹਾ ਆ, ਉਹ ਕਹਿੰਦੇ ਵੀ ਅਸੀਂ ਨਾਲ ਆ, ਘੱਟੋ ਘੱਟ ਇੱਕ ਦਿਨ ਆਪਣਾ ਕਾਰੋਬਾਰ ਬੰਦ ਕਰਕੇ ਸਮਰਥਨ ਦੇ ਸਕਦੇ ਹਾਂ, ਇਸ ਕਰਕੇ ਸਮਰਥਨ ਦਿੱਤਾ। ਅੱਜ ਮੰਡੀ ਬੰਦ ਕੀਤੀ ਗਈ ਹੈ। ਦੇਖ ਸਕਦੇ ਹੋ ਕਿ ਇੱਕ ਇੱਕ ਦੁਕਾਨ ਬੰਦ ਹੈ ਜਿੱਥੇ ਭੀੜ ਹੁੰਦੀ ਹੈ। ਤੇ ਸ਼ੁਰੂ ਕਰ ਲੈਂਦੇ ਹਾਂ ਇੱਥੋਂ ਗੱਲਬਾਤ ਦਾ ਦੌਰ। ਸਰ, ਕੀ ਮੰਨਦੇ ਹੋ, ਅੱਜ ਕਿੰਨੇ ਟਾਈਮ ਬਾਅਦ ਮੰਡੀ ਬੰਦ ਕੀਤੀ ਆ?
ਅੱਜ ਸਰ, ਨਹੀਂ ਤਾਂ ਮਹੀਨੇ ਦੇ ਹਰ ਪਹਿਲੇ ਜੁਮੇ ਨੂੰ ਮੰਡੀ ਬੰਦ ਹੁੰਦੀ ਹੈ, ਪਰ ਅੱਜ ਅਸੀਂ ਕਿਸਾਨ ਵੀਰਾਂ ਦੇ ਨਾਲ ਭਾਰਤ ਬੰਦ ਦੇ ਸੱਦੇ ਤੇ ਅਸੀਂ ਅਮਲ ਕੀਤਾ। ਅਸੀਂ ਸਾਡੇ ਕਿਸਾਨ ਵੀਰਾਂ ਦੀਆਂ ਮੰਗਾਂ ਨੂੰ ਲੈ ਕੇ ਅਸੀਂ ਮੰਡੀ ਬੰਦ ਕੀਤੀ ਹੈ ਵੀ ਸਰਕਾਰ ਸਾਡੇ ਕਿਸਾਨ ਵੀਰਾਂ ਦੀਆਂ ਮੰਗਾਂ ਨੂੰ ਪੂਰਾ ਕਰੇ।
ਲੱਗਦਾ ਕਿ ਜਾਇਜ਼ ਮੰਗਾਂ ਨੇ?
ਸਾਡੇ ਕਿਸਾਨ ਵੀਰਾਂ ਦੀਆਂ ਬਿਲਕੁਲ ਜਾਇਜ਼ ਮੰਗਾਂ ਨੇ, ਕੋਈ ਗਲਤ ਮੰਗ ਕੋਈ ਵੀ ਨਹੀਂ। ਇਸ ਕਰਕੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਬਿਲਕੁਲ, ਬਿਲਕੁਲ। ਹਾਂਜੀ, ਕੀ ਮੰਨਣਾ, ਕੀ ਨਾਮ ਕੀ ਹੈ?
ਇਹ ਮੁਹੰਮਦ ਸੁਲੇਮਾਨ ਜੌੜਾ ਜੀ, ਮੈਂ ਮਲੇਰਕੋਟਲੇ ਦੀ ਸਬਜ਼ੀ ਮੰਡੀ 'ਚ ਕੰਮ ਕਰਦਾ। ਇੱਥੇ ਜਾਣੀ ਕਿ ਸ਼ੁਰੂ ਤੋਂ ਹੀ ਜਦੋਂ ਵੀ ਮਲੇਰਕੋਟਲੇ ਤੋਂ ਕੋਈ ਵੀ ਜ਼ੁਲਮ ਹਿੰਦੁਸਤਾਨ ਤੇ ਹੋਇਆ, ਤਾਂ ਮਲੇਰਕੋਟਲੇ ਦੇ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਹੈ ਜ਼ੁਲਮ ਦੇ ਖਿਲਾਫ। ਜਦੋਂ ਮੁਗਲਾਂ ਦੇ ਟਾਈਮ, ਜਦੋਂ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਇਆ ਸੀ, ਜਦੋਂ ਵੀ ਮਲੇਰਕੋਟਲੇ ਦੀ ਆਵਾਜ਼ ਉੱਠੀ ਸੀ ਹੱਕ ਔਰ ਸੱਚ ਦੀ, ਹੁਣ ਵੀ ਹਾਅ ਦਾ ਨਾਅਰਾ ਮਾਰਿਆ, ਉਹ ਬੱਚਿਆਂ ਲਈ, ਉਹ ਗੁਰੂਆਂ ਲਈ। ਹੁਣ ਵੀ ਅਸੀਂ ਜਾਣੀ ਕਿਤੇ ਮਲੇਰਕੋਟਲਾ ਦਾ ਪੂਰਾ ਬੱਚਾ ਬੱਚਾ ਕਿਸਾਨ ਯੂਨੀਅਨ ਨਾਲ ਹੈ, ਕਿਸਾਨਾਂ ਨਾਲ ਹੈ। ਅਸੀਂ ਹੱਕ ਔਰ ਸੱਚ ਦੇ ਨਾਲ ਹਾਂ। ਅਸੀਂ ਇੱਕੋ ਹੀ ਅਪੀਲ ਕਰਦੇ ਹਾਂ ਸੈਂਟਰ ਗੌਰਮੈਂਟ ਨੂੰ ਵੀ ਤੁਸੀਂ ਜਾਣੀ ਕਿ ਕਿਸਾਨਾਂ ਦਾ ਮਸਲਾ ਹੱਲ ਕਰੋ ਔਰ ਮੁਲਕ ਤਰੱਕੀ ਕਰੇ, ਮੁਲਕ ਖੁਸ਼ਹਾਲ ਹੋਵੇ। ਜੇ ਕਿਸਾਨਾਂ ਨੂੰ ਦੁਖੀ ਕਰੋਗੇ ਤਾਂ ਪੂਰਾ ਮੁਲਕ ਦੁਖੀ ਹੋਊਗਾ, ਕਿਉਂਕਿ ਕਿਸਾਨਾਂ ਦੇ ਨਾਲ ਹੀ ਮੁਲਕ ਚੱਲਦਾ। ਅਸੀਂ ਅੰਨਦਾਤਾ ਅਨਾਜ ਪੈਦਾ ਕਰਦੇ ਹਾਂ, ਮਲੇਰਕੋਟਲੇ ਦੇ ਕਿਸਾਨ ਸਬਜ਼ੀ ਪੈਦਾ ਕਰਦੇ ਨੇ, ਚਾਵਲ ਪੈਦਾ ਕਰਦੇ ਨੇ। ਮਲੇਰਕੋਟਲੇ ਦੀ ਸਬਜ਼ੀ ਪੂਰੇ ਹਿੰਦੁਸਤਾਨ 'ਚ ਜਾਂਦੀ ਹੈ, ਕਸ਼ਮੀਰ 'ਚ ਜਾਂਦੀ ਹੈ, ਜੰਮੂ ਜਾਂਦੀ ਹੈ, ਹਿਮਾਚਲ 'ਚ ਜਾਂਦੀ ਹੈ, ਪਠਾਨਕੋਟ। ਅਸੀਂ ਸਾਡੇ ਨੌਜਵਾਨਾਂ ਫੌਜ ਨੂੰ ਸਪਲਾਈ ਦਿੰਦੇ ਹਾਂ ਇੱਥੋਂ, ਕਿਉਂਕਿ ਸਾਡੇ ਨੌਜਵਾਨ ਤਾਜ਼ੀਆਂ ਸਬਜ਼ੀਆਂ ਖਾ ਕੇ ਤਰੱਕੀ ਹੁੰਦੇ ਨੇ, ਫਿਰ ਮੁਲਕ ਦੀ ਸਰਹੱਦਾਂ ਦੀ ਰਾਖੀ ਕਰਦੇ ਨੇ। ਅਸੀਂ ਬਾਰ-ਬਾਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਅਪੀਲ ਕਰਦੇ ਹਾਂ ਵੀ ਕਿਸਾਨਾਂ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਜਿਹੜਾ ਤੁਹਾਨੇ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਜਦੋਂ ਧਰਨੇ ਚੱਕੇ ਗਏ, ਤਾਂ ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਉਹ ਤੁਸੀਂ ਵਾਅਦੇ ਪੂਰੇ ਕਰੋ, ਕਿਸਾਨ ਖੁਸ਼ਹਾਲ ਆਉਣ, ਆਪਦੇ ਘਰਾਂ ਨੂੰ ਵਾਪਸ ਆਉਣ, ਦੁਬਾਰਾ ਹਿੰਦੁਸਤਾਨ ਔਰ ਪੰਜਾਬ ਤਰੱਕੀ ਦੀ ਰਾਹ ਤੇ ਪਵੇ।
ਹਾਲ ਕਿਤੇ ਨਾ ਕਿਤੇ ਦੇਖੋ ਵੱਡਾ ਦਿਨ ਹੈ। ਮਲੇਰਕੋਟਲਾ ਸਬਜ਼ੀ ਮੰਡੀ ਆ ਜੋ ਅੱਜ ਬੰਦ ਨਜ਼ਰ ਆ ਰਹੀ ਹੈ ਤੇ ਸਮਰਥਨ ਆ ਭਾਰਤ ਬੰਦ ਦਾ ਤੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਐਲਾਨ ਹੈ। ਮਲੇਰਕੋਟਲਾ ਦੀ ਸਬਜ਼ੀ ਮੰਡੀ ਜੋ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਤੇ ਅੱਜ ਸੰਨਾਟਾ ਪਸਰਿਆ ਹੋਇਆ ਹੈ। ਵਾਕਈ ਭਾਰਤ ਬੰਦ ਨੂੰ ਲੈ ਕੇ ਮਲੇਰਕੋਟਲਾ ਭਾਈਚਾਰੇ ਦੀ ਗੱਲ ਕਰੀਏ ਤਾਂ ਕਿਸਾਨਾਂ ਦੇ ਨਾਲ ਆ ਤੇ ਮੰਡੀ ਮਲੇਰਕੋਟਲਾ ਦੀ ਬੰਦ ਦਾ ਐਲਾਨ ਕੀਤਾ ਤੇ ਵਾਕਈ ਜ਼ਮੀਨੀ ਪੱਧਰ ਤੇ ਮੰਡੀ ਬੰਦ ਵੀ ਨਜ਼ਰ ਆ ਰਹੀ ਹੈ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।